ਇਹਨਾਂ ਬੱਚਿਆਂ ਵਾਸਤੇ ਇਨਸਾਫ ਚਾਹੀਦਾ ਸਾਨੂੰ। ਚੱਲਣ ਵਾਲਾ ਤੇ ਚੱਲ ਗਿਆ, ਬਸ ਬੱਚਿਆਂ ਵਾਸਤੇ ਇਨਸਾਫ ਚਾਹੀਦਾ। ਬੱਚਿਆਂ ਦਾ ਕੁਝ ਕਰੋ ਇਹਨਾਂ ਦਾ ਵਿਚਾਰਿਆਂ ਦਾ।
ਸਾਰਾ ਕੁਛ ਉੱਜੜ ਗਿਆ, ਨਿੱਕੇ ਨਿੱਕੇ ਜਵਾਕ ਨੇ। ਦੇਖੋ ਮੇਰੇ, ਮੈਨੂੰ ਤਾਂ ਇਨਸਾਫ ਚਾਹੀਦਾ ਜੀ ਮੇਰੇ ਬੱਚਿਆਂ ਲਈ। ਆਹ ਦੇਖੋ ਜੀ, ਨੌਜਵਾਨ ਮੇਰਾ ਘਰ ਵਾਲਾ ਮਰ ਗਿਆ ਜੀ।
ਔਰ ਡਰਾਈਵਰ ਵੀ ਕਹਿੰਦੇ ਭੱਜ ਗਿਆ ਨਾ?
ਹਾਂਜੀ, ਡਰਾਈਵਰ ਭੱਜ ਗਿਆ ਜੀ।
ਸਾਡੀ ਤਾਂ ਧੀ ਦਾ ਸਭ ਕੁਛ ਉੱਜੜ ਗਿਆ ਜੀ, ਸਾਡਾ ਤਾਂ ਕੁਛ ਨਹੀਂ ਰਿਹਾ ਬਸ ਦੁਨੀਆ ਚ ਇਹੋ ਰਿਹਾ ਵੀ ਰੱਬ ਸਾਨੂੰ ਲੈ ਜਾਂਦਾ। ਇਹਨਾਂ ਤਾਂ ਜਵਾਕ ਆਪਦੇ ਘਰੇ ਖਾਂਦੇ ਪਏ।
ਕਿਉਂਕਿ ਡਰਾਈਵਰ ਵੀ ਦੇਖਿਆ ਕਿ ਭੱਜ ਗਿਆ।
ਉਹਨੇ ਤਾਂ ਭੱਜਣ ਦੀ ਲੋੜ ਨਹੀਂ ਸੀ ਜੀ, ਖੜ ਕੇ ਇਨਸਾਫ ਤਾਂ ਸੁਣਦਾ, ਉਹਨਾਂ ਨੂੰ ਕੱਢਦਾ, ਚੱਕਦਾ, ਲਿਜਾਂਦਾ, ਐ ਥੋੜ੍ਹੇ ਵੀ ਮਾਰ ਕੇ ਭੱਜ ਜਾਓ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਹਜੇ ਚੱਜ ਨਾਲ ਦੁਨੀਆ ਵੀ ਨਹੀਂ ਵੇਖੀ, ਉਹਨਾਂ ਤੇ ਇੱਕ ਬਾਪ ਦਾ ਜਦੋਂ ਸਿਰ ਤੋਂ ਸਾਇਆ ਉੱਠ ਜਾਵੇ, ਤੁਸੀਂ ਸਮਝ ਸਕਦੇ ਹੋ ਘਰ ਦਾ ਮਾਹੌਲ ਬੜਾ ਗਮਗੀਨ ਮਾਹੌਲ ਹੈ।
ਉਹ ਗੱਡੀ ਵੀ ਇੱਧਰੋਂ ਹੀ ਜਾ ਰਹੀ ਸੀ, ਇੱਕ ਉੱਧਰੋਂ ਬੱਸ ਆ ਰਹੀ ਸੀ। ਜਦੋਂ ਬੱਸ ਆ ਰਹੀ ਸੀ, ਜਿਹੜਾ ਮੁੰਡਾ ਚਲਾ ਰਿਹਾ ਸੀ, ਉਹ ਮੁੰਡੇ ਦਾ ਕਿਤੇ ਜਾਂ ਤਾਂ ਹੱਥ ਕੰਬ ਗਿਆ ਜਾਂ ਕਿਸ ਤਰ੍ਹਾਂ ਵੀ ਹੋਇਆ, ਯਾਨੀ ਕਿ ਐਕਟਿਵਾ ਉਹ ਸਾਈਡ ਤੇ ਗਿਰ ਗਈ ਤੇ ਉਹ ਦੋਨੇ ਮੁੰਡੇ ਵਿਚਾਲਲੇ ਟਾਇਰਾਂ ਦੇ ਵਿਚਾਲੇ ਆ ਗਏ।
ਉਹਦੇ ਵੀ ਮੁੰਡਾ ਕੁੜੀ ਨੇ ਜੀ ਦੋ।
ਉਹ ਵੀ ਛੋਟੀ ਨੇ?
ਛੋਟੀ ਨੇ, ਐਡੇ ਐਡੇ ਕੀ ਉਹ ਸੀ ਵਿਚਾਰੇ, ਉਹ ਵੀ ਰੋਂਦੇ ਤੇ ਉੱਥੇ ਵੀ ਸਾਡਾ ਪਾਪਾ ਚਾਹੀਦਾ ਸਾਨੂੰ, ਕਿੱਥੋਂ ਲਿਆਵਾਂਗੇ।
ਹਾਂਜੀ, ਦੋ ਬੱਚੇ ਨੇ, ਇੱਕ ਲੜਕੀ ਹੈਗੀ 10-12 ਸਾਲਾਂ ਦੀ, ਇਹ ਛੋਟਾ ਜਿਹਾ ਲੜਕਾ ਹੈ ਬਸ।
ਤੇ ਦੇਖੋ, ਸਾਨੂੰ ਸੁਣਨ 'ਚ ਇੰਨਾ ਹੀ ਆਇਆ, ਬਾਕੀ ਹੁਣ ਤੁਸੀਂ ਡੈੱਡ ਬੋਡੀ ਦੇਖੀ ਹੋਈ ਆ ਅਸੀਂ ਸਾਰਿਆਂ ਨੇ, ਬਸ ਸਿਰਫ ਇਕੱਲਾ ਮੂੰਹ ਮੂੰਹ ਦਿਖਦਾ, ਬਾਕੀ ਕੋਈ ਹੈ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Live TV। ਅੱਜ ਤੁਹਾਨੂੰ ਉਸ ਘਰ ਦੇ ਵਿੱਚ ਲੈ ਕੇ ਆਏ ਜੋ ਕੱਲ੍ਹ ਇੱਕ ਐਕਸੀਡੈਂਟ ਹੁੰਦਾ ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਡੈਥ ਹੋ ਜਾਂਦੀ ਹੈ। ਜੇ ਗੱਲ ਕਰੀਏ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਟਾਈਮ ਜਿਹੜਾ ਮਾਤਮ ਦਾ ਮਾਹੌਲ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਦੋ ਨੌਜਵਾਨ ਸਨ, ਉਹਨਾਂ ਦੀ ਫੈਮਿਲੀ ਦੀ ਗੱਲ ਕਰੀ ਜਾਵੇ ਤਾਂ ਵਿਚਾਰੇ ਕਿਵੇਂ ਨਾ ਕਿਵੇਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀਗੇ। ਅਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਅਸੀਂ ਉਹਨਾਂ ਦੀਆਂ ਤੁਹਾਨੂੰ ਤਸਵੀਰਾਂ ਵੀ ਨਹੀਂ ਵਿਖਾ ਸਕਦੇ ਕਿ ਉਹ ਡੈੱਡ ਬੋਡੀ ਦਾ ਇੰਨਾ ਬੁਰਾ ਹਾਲ ਹੋ ਚੁੱਕਿਆ ਸੀਗਾ। ਪਹਿਲਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਵਿਖਾਉਂਦੇ ਹਾਂ ਉਸ ਘਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਆਂਢ ਗੁਆਂਢ ਵਾਲੇ ਸਾਰੇ ਇੱਥੇ ਇਕੱਠੇ ਹੋ ਕੇ ਆਏ ਨੇ, ਕਿਉਂਕਿ ਜਿਹੜੇ ਨੌਜਵਾਨ ਦੀ ਡੈਥ ਹੋ ਜਾਣਾ ਪਹਾੜ ਟੁੱਟਣ ਵਾਲੀ ਗੱਲ ਹੋ ਜਾਂਦੀ ਹੈ। ਅਤੇ ਸਾਡੇ ਨਾਲ ਉਹਨਾਂ ਦੇ ਘਰ ਦੇ ਮੌਜੂਦ ਨੇ। ਭੈਣ ਜੀ, ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈ ਕੋਈ ਗੱਲ ਕਹਿਣ ਨੂੰ, ਕਿਉਂਕਿ ਜਵਾਨ ਮੌਤ ਸੀਗੀ, ਬੱਚੇ ਅਜੇ ਛੋਟੇ।
ਜਵਾਕ ਰੁਲ ਗਏ ਜੀ, ਸਾਰਾ ਕੁਛ ਉੱਜੜ ਗਿਆ ਜੀ। ਮੇਰੇ ਤਾਂ ਬੱਚਿਆਂ ਨੂੰ ਮਿਲਣਾ ਚਾਹੀਦਾ ਜੀ ਕੁਛ। ਮੇਰੇ ਤਾਂ ਸਾਰਾ ਕੁਛ ਉੱਜੜ ਗਿਆ, ਨਿੱਕੇ ਨਿੱਕੇ ਜਵਾਕ ਨੇ। ਦੇਖੋ ਮੇਰੇ, ਮੈਨੂੰ ਤਾਂ ਇਨਸਾਫ ਚਾਹੀਦਾ ਜੀ ਮੇਰੇ ਬੱਚਿਆਂ ਲਈ। ਆਹ ਦੇਖੋ ਜੀ, ਨੌਜਵਾਨ ਮੇਰਾ ਘਰ ਵਾਲਾ ਮਰ ਗਿਆ ਜੀ।
ਔਰ ਡਰਾਈਵਰ ਵੀ ਕਹਿੰਦੇ ਭੱਜ ਗਿਆ ਨਾ?
ਹਾਂਜੀ, ਡਰਾਈਵਰ ਭੱਜ ਗਿਆ ਜੀ। ਡਰਾਈਵਰ ਦੀ ਗਲਤੀ ਸੀ ਜੀ, ਉਹ ਭੱਜ ਗਿਆ ਜੀ ਮਾਰ ਕੇ।
ਬੰਦਾ ਜਿਹੜਾ ਚੱਲ ਗਿਆ ਚੱਲ ਗਿਆ, ਬੱਚਿਆਂ ਵਾਸਤੇ ਕੁਝ ਸੋਚੋ ਜੀ।
ਫੇਟ ਮਾਰ
ਗਰੀਬ ਹੈ।
ਹਾਂਜੀ।
ਮੇਰੇ ਬੱਚਿਆਂ ਦਾ ਕੁਛ ਬਣ ਜਾਏ, ਬੱਚਿਆਂ ਨੂੰ ਮੇਰੇ ਦਾ ਬੱਚਾ ਚਲਾ ਗਿਆ ਮੇਰਾ ਮੁੰਡਾ, ਕੁਛ ਨਾ ਕੁਛ ਕਰ ਜਾਏ ਇਹਨਾਂ ਦੇ ਵਿਚਾਰੇ ਬੱਚਿਆਂ ਦੀ ਜ਼ਿੰਦਗੀ ਕੱਟ ਜਾਵੇ ਵੀ ਤੁਹਾਡੇ ਕੁਛ ਬਣ ਜਾ, ਹੱਲ ਹੋ ਜਾਏ ਇਹਨਾਂ ਦਾ।
ਕਿਉਂਕਿ ਪਰਿਵਾਰ ਤੇ ਪਹਾੜ ਟੁੱਟ ਗਿਆ।
ਪੈਸੇ ਟਕਾ ਦੇ ਹਾਂ ਜੀ, ਬਹੁਤ ਪਹਾੜ ਟੁੱਟ ਗਿਆ ਮੇਰੇ ਤਾਂ ਘਰ 'ਚ। ਦੇਖ ਲਓ ਵੀਰ ਜੀ ਤੁਸੀਂ, ਇਹ ਬੱਚਿਆਂ ਕੰਨੀ ਸੋਚ ਲੈ, ਕੀ ਕਹਿ ਸਕਦੇ ਅਸੀਂ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਹਜੇ ਚੱਜ ਨਾਲ ਦੁਨੀਆ ਵੀ ਨਹੀਂ ਵੇਖੀ, ਉਹਨਾਂ ਤੇ ਇੱਕ ਬਾਪ ਦਾ ਜਦੋਂ ਸਿਰ ਤੋਂ ਸਾਇਆ ਉੱਠ ਜਾਵੇ, ਤੁਸੀਂ ਸਮਝ ਸਕਦੇ ਹੋ ਘਰ ਦਾ ਮਾਹੌਲ ਬੜਾ ਗਮਗੀਨ ਮਾਹੌਲ ਹੈ। ਦੱਸਣਾ ਚਾਹਾਂਗੇ ਦੋ ਨੌਜਵਾਨ ਸੀ ਜਿਨ੍ਹਾਂ ਦੀ ਕੋਈ ਜ਼ਿਆਦਾ ਉਮਰ ਵੀ ਨਹੀਂ ਦੱਸੀ ਜਾ ਰਹੀ, ਕਿ ਆਖਿਆ ਜਾ ਰਿਹਾ ਕਿ 25 26 ਸਾਲਾਂ ਦੇ। ਸਾਡੇ ਨਾਲ ਕੁਝ ਗੁਆਂਢੀ ਮੌਜੂਦ ਹੈ। ਕੀ ਕਹਿਣਾ ਚਾਹੋਗੇ ਮਾਤਾ ਜੀ, ਕਿਉਂਕਿ ਤੁਹਾਡੇ ਤਾਂ ਹੱਥਾਂ 'ਚ ਖੇਡੇ ਹੋ?
ਹਾਂਜੀ, ਬਸ ਜੀ, ਸਾਡੇ ਬੱਚਿਆਂ ਨੂੰ ਇਨਸਾਫ ਚਾਹੀਦਾ। ਸਾਡੀ ਤਾਂ ਧੀ ਦਾ ਸਭ ਕੁਛ ਉੱਜੜ ਗਿਆ ਜੀ, ਸਾਡਾ ਤਾਂ ਕੁਛ ਨਹੀਂ ਰਿਹਾ ਬਸ ਦੁਨੀਆ ਚ ਇਹੋ ਰਿਹਾ ਵੀ ਰੱਬ ਸਾਨੂੰ ਲੈ ਜਾਂਦਾ। ਇਹਨਾਂ ਤਾਂ ਜਵਾਕ ਆਪਦੇ ਘਰੇ ਖਾਂਦੇ ਪਏ ਨੇ।
ਕਿਉਂਕਿ ਡਰਾਈਵਰ ਵੀ ਦੇਖਿਆ ਕਿ ਭੱਜ ਗਿਆ।
ਉਹਨੇ ਤਾਂ ਭੱਜਣ ਦੀ ਲੋੜ ਨਹੀਂ ਸੀ ਜੀ, ਖੜ ਕੇ ਇਨਸਾਫ ਤਾਂ ਸੁਣਦਾ, ਉਹਨਾਂ ਨੂੰ ਕੱਢਦਾ, ਚੱਕਦਾ, ਲਿਜਾਂਦਾ। ਐ ਥੋੜ੍ਹੇ ਵੀ ਮਾਰ ਕੇ ਭੱਜ ਜਾਓ। ਖੜਦੇ ਤੇ ਉੱਥੇ ਦੇਖਦੇ, ਅਸੀਂ ਕਿਹੜਾ ਉਹਨੂੰ ਮਾਰਨ ਲੱਗੇ ਸੀ। ਅਸੀਂ ਵੀ ਉਹਨੂੰ ਦੇਖਦੇ ਵੀ ਸਾਡਾ ਉਹ ਵੀ ਸਾਡਾ ਹੀ ਪੁੱਤ ਹੀ ਹੋਊਗਾ ਕੋਈ ਹੈਂ। ਚੱਲ ਮਜਬੂਰੀ ਹੋ ਗਈ, ਖੜਦਾ ਉੱਥੇ, ਉਹਨਾਂ ਨੂੰ ਚੱਕਦਾ, ਲਿਜਾਂਦਾ ਹਸਪਤਾਲ 'ਚ, ਕਿਤੇ ਕਿਤੇ ਦੇਖਦਾ ਵੀ ਇਹਨਾਂ ਨੂੰ ਮਾਰ ਕੇ, ਉਹ ਕਿਹੜਾ ਡੰਗਰ ਸੀਗੇ।
ਸਰ, ਮੈਂ ਪਨੀਤ, ਮੈਂ ਉਹਦੀ ਸਨੀ ਦੀ ਭਰਜਾਈ ਬੋਲ ਰਹੀ ਹਾਂ, ਜਿਹੜੇ ਕਿ ਅਸੀਂ ਸਾਰੀ ਫੈਮਿਲੀ ਇਕੱਠੀ ਸੀਗੀ, ਹੁਣ ਵਿਚਾਰੇ ਨਹੀਂ ਰਿਹਾ ਹੈਗਾ। ਸਾਨੂੰ ਸਾਡੀ ਇਹੀ ਰਿਕੁਐਸਟ ਹੈ ਸਾਰੀ ਫੈਮਿਲੀ ਦੀ ਕਿ ਇਹਨਾਂ ਬੱਚਿਆਂ ਵਾਸਤੇ ਇਨਸਾਫ ਚਾਹੀਦਾ ਸਾਨੂੰ। ਚਲਣ ਵਾਲਾ ਤਾਂ ਚੱਲ ਗਿਆ, ਬਸ ਬੱਚਿਆਂ ਵਾਸਤੇ ਇਨਸਾਫ ਚਾਹੀਦਾ। ਬੱਚਿਆਂ ਦਾ ਕੁਝ ਕਰੋ ਇਹਨਾਂ ਦਾ, ਵਿਚਾਰਿਆਂ ਦਾ, ਇਹਨਾਂ ਵਾਸਤੇ ਕੁਝ ਹਾਂਜੀ, ਬਸ ਪੁਲਿਸ ਵੱਲੋਂ ਕੋਈ ਕਾਰਵਾਈ ਕਰੀ ਜਾਵੇ, ਬੱਚਿਆਂ ਵਾਸਤੇ ਕੁਝ ਇਨਸਾਫ ਚਾਹੀਦਾ ਇਹਨਾਂ ਦੇ ਵਾਸਤੇ।
ਕੋਈ ਕਾਰਵਾਈ ਕੀਤੀ ਜਾ ਰਹੀ ਹੈ? ਡਰਾਈਵਰ ਕੋਈ ਗ੍ਰਿਫਤਾਰ ਹੋਇਆ ਜੀ ਅਜੇ, ਕੁਝ ਪਤਾ ਕੁਝ?
ਕੋਈ ਡਰਾਈਵਰ ਡਰੂਵਰ ਦਾ ਕੁਝ ਨਹੀਂ ਹੋਇਆ ਹਾਲੇ, ਗੱਡੀ ਉੱਥੇ ਹੀ ਹੈ ਬਸ ਕਹਿੰਦੇ ਨੇ। ਹਾਂਜੀ ਸਰ, ਸਾਨੂੰ ਇਹੀ ਹੈ ਬਸ ਬੱਚਿਆਂ ਵਾਸਤੇ ਕੁਝ ਇਨਸਾਫ ਮਿਲੇ।
ਬੱਚਿਆਂ ਦੀ ਗੱਲ ਕਰੀਏ, ਦੋ ਬੱਚੇ ਨੇ ਜੀ?
ਹਾਂਜੀ, ਦੋ ਬੱਚੇ ਨੇ, ਇੱਕ ਲੜਕੀ ਹੈਗੀ 10-12 ਸਾਲਾਂ ਦੀ, ਇਹ ਛੋਟਾ ਜਿਹਾ ਲੜਕਾ ਹੈ ਬਸ।
ਹਾਂਜੀ।
ਛੋਟੇ ਹੀ ਨੇ ਜੀ ਬੱਚੇ, ਇਹ ਮੁੰਡਾ ਕੁੜੀ ਤੋਂ 2 ਸਾਲ ਵੱਡੀ ਹੈ।
ਜਿਹੜਾ ਦੂਜੇ ਮੁੰਡੇ ਦੀ ਗੱਲ ਕਰੀਏ ਤਾਂ ਉਹਦੇ ਕਿੰਨੇ ਪਰਿਵਾਰ 'ਚ ਸੀਗੇ, ਪਤਾ ਕੁਛ?
ਉਹਦੇ ਵੀ ਮੁੰਡਾ ਕੁੜੀ ਨੇ ਜੀ ਦੋ।
ਉਹ ਵੀ ਛੋਟੇ ਹੀ ਨੇ ਜੀ?
ਛੋਟੇ ਹੀ ਨੇ, ਐਡੇ ਐਡੇ ਕੀ ਉਹ ਸੀ ਵਿਚਾਰੇ, ਉਹ ਵੀ ਰੋਂਦੇ ਤੇ ਉੱਥੇ ਵੀ ਸਾਡਾ ਪਾਪਾ ਚਾਹੀਦਾ ਸਾਨੂੰ, ਕਿੱਥੋਂ ਲਿਆਵਾਂਗੇ ਬੱਚੇ।
ਪਤਾ ਕੁਛ?
ਧੂਰੀ ਕਿ ਧੂਰੀ ਧਾਰੀ ਦਾ ਉਹ ਧੂਰੀ ਦਾ ਜੀ।
ਨਾਭੇ ਕੋਲ ਸੀਟਾਂ ਵਾਲੀ।
ਹਾਂਜੀ।
ਨਾਭੇ ਕੋਲ ਸੀਟਾਂ ਵਾਲੀ ਦੇ ਕਹਿੰਦੇ ਨੇ ਮੁੰਡਾ ਉਹ।
ਇਹ ਜੀ ਦੇਖੋ, ਸੁਣਨ ਚ ਆਉਂਦਾ ਗਾ, ਇੱਥੇ ਜਦੋਂ ਫੋਨ ਆਇਆ ਤਾਂ ਸਾਨੂੰ ਦੱਸਿਆ ਕਿ ਦੋ ਇੱਕ ਮੁੰਡੇ ਵੀ ਗਏ ਸੀਗੇ ਤੇ ਜਿਹੜਾ ਮੁੰਡਾ ਨਾਲ ਡੈੱਡ ਬੋਡੀ ਚੁਕਾ ਕੇ ਲੈ ਕੇ ਆਇਆ, ਉਹ ਮੁੰਡਾ ਵੀ ਇੱਥੇ ਸਾਡੇ ਮੁਹੱਲੇ ਦੇ ਹੀ ਆ। ਤੇ ਉਹ ਮੁੰਡੇ ਨੇ ਦੱਸਿਆ, ਕਹਿੰਦੇ ਵੀ ਜਦੋਂ ਇਧਰੋਂ ਜਾ ਰਹੇ ਸੀਗੇ, ਉਹ ਚੜ੍ਹ ਰਹੇ ਸੀ ਧੂਰੀ ਵੱਲ ਨੂੰ, ਤਾਂ ਉੱਪਰ ਚੜ੍ਹਦੇ, ਉੱਪਰ ਜਦੋਂ ਚੜ੍ਹੇ ਨੇ, ਉਹ ਗੱਡੀ ਵੀ ਇੱਧਰੋਂ ਹੀ ਜਾ ਰਹੀ ਸੀ ਇੱਕ, ਇੱਕ ਉੱਧਰੋਂ ਬੱਸ ਆ ਰਹੀ ਸੀ। ਜਦੋਂ ਬੱਸ ਆ ਰਹੀ ਸੀ, ਜਿਹੜਾ ਮੁੰਡਾ ਚਲਾ ਰਿਹਾ ਸੀ, ਉਹ ਮੁੰਡੇ ਦਾ ਕਿਤੇ ਜਾਂ ਤਾਂ ਹੱਥ ਕੰਬ ਗਿਆ ਜਾਂ ਕਿਸ ਤਰ੍ਹਾਂ ਵੀ ਹੋਇਆ, ਯਾਨੀ ਕਿ ਐਕਟਿਵਾ ਉਹ ਸਾਈਡ ਤੇ ਗਿਰ ਗਈ ਤੇ ਉਹ ਦੋਨੇ ਮੁੰਡੇ ਵਿਚਾਲਲੇ ਟਾਇਰਾਂ ਦੇ ਵਿਚਾਲੇ ਆ ਗਏ।
ਜਿਹੜਾ ਦੂਜੇ ਮੁੰਡੇ ਦੀ ਕਿੰਨੀ ਕੁ ਉਮਰ ਸੀ?
ਉਹ ਵੀ ਇੰਨੀ ਕੀ ਉਮਰ ਸੀਗੀ ਜੀ, ਕੋਈ ਹੋਊਗੀ ਤਕਰੀਬਨ 29 30 ਸਾਲ ਦੀ।
ਇੰਨੀ ਕੀ ਸਾਲ ਦੀ ਹੈ ਜੀ, ਇੰਨੇ ਦੋਨੇ ਦੋਸਤ ਸੀਗੇ।
ਹੂੰ ਹੂੰ
ਇੰਨਾ ਕੁ ਸਾਨੂੰ ਵੀ ਪਤਾ ਲੱਗਿਆ ਕਿਉਂਕਿ ਉਹਨਾਂ ਦੀ ਵਾਈਫ ਤੋਂ ਪਤਾ ਲੱਗਿਆ, ਤੇ ਉੱਦਾਂ ਤਾਂ ਅਸੀਂ ਵੀ ਨਹੀਂ ਜਾਣਦੇ ਸੀਗੇ।
ਅੱਛਾ ਜੀ। ਹੂੰ।
ਇਹ ਸਾਡਾ ਗੁਆਂਢੀ ਆ, ਇਹਨੂੰ ਅਸੀਂ ਸ਼ੁਰੂ ਤੋਂ ਜਾਣਦੇ ਸੀ ਬੱਚੇ ਨੂੰ।
ਇਹ ਮੁੰਡਾ ਜਿਹੜਾ ਕੀ ਕੰਮ ਕਰਦਾ ਹੈ?
ਇਹ ਮੁੰਡਾ ਡਰਾਈਵਰ ਸੀਗਾ ਜੀ, ਐਕਟਿਵਾ ਟੀਵੀ ਕੀ ਕਹਿੰਦੇ ਨੇ ਉਹਨੂੰ, ਆ ਬਲੈਰੋ ਗੱਡੀ ਚਲਾਉਂਦਾ ਸੀ, ਉਹ ਚਿੱਟੀ ਜਿਹੀ ਗੱਡੀ, ਉਹ ਗੱਡੀ ਚਲਾਉਂਦਾ ਸੀ।
ਅੱਛਾ ਜੀ। ਹੂੰ ਹੂੰ
ਵਧੀਆ ਮੁੰਡਾ ਸੀ, ਇਹੀ ਜਿਹੀ ਗੱਲ ਨਹੀਂ ਸੀ।
ਹੂੰ ਹੂੰ ਹੂੰ
ਤੇ ਕੋਈ ਬਾਕੀ ਦੇਖੋ ਜੀ, ਹਾਦਸੇ ਦਾ ਕੋਈ ਪਤਾ ਨਹੀਂ ਹੈ ਕਿੱਥੇ ਕਿਹਦੇ ਨਾਲ ਹੋ ਜਾਵੇ।
ਹੂੰ ਹੂੰ
ਤੇ ਦੇਖੋ ਸਾਨੂੰ ਸੁਣਨ 'ਚ ਇੰਨਾ ਹੀ ਆਇਆ, ਬਾਕੀ ਹੁਣ ਤੁਸੀਂ ਡੈੱਡ ਬੋਡੀ ਦੇਖੀ ਹੋਈ ਆ ਅਸੀਂ ਸਾਰਿਆਂ ਨੇ, ਬਸ ਸਿਰਫ ਇਕੱਲਾ ਮੂੰਹ ਮੂੰਹ ਦਿਖਦਾ, ਬਾਕੀ ਕੋਈ ਹੈ ਨਹੀਂ, ਜਮੀ ਵੀ ਹੈ ਨਹੀਂ ਸੀਗਾ ਕੋਈ ਕੰਮ।
ਹੂੰ ਹੂੰ
ਹਾਂਜੀ ਹਾਂਜੀ, ਕੁਛ ਵੀ ਲੱਭਿਆ ਨਹੀਂ। ਦੇਖੋ ਜੇ ਆਪਾਂ ਕਹੀਏ ਵੀ ਪੂਰਾ ਪੋਸਟਮਾਰਟਮ ਹੋਇਆ ਹੋਵੇ, ਉਹਦੇ ਹਿਸਾਬ ਨਾਲ ਵੀ ਆਪਾਂ ਕਹਿ ਨਹੀਂ ਸਕਦੇ, ਠੀਕ ਹੈ ਨਾ ਜੀ।
ਹੂੰ। ਅੱਛਾ। ਹੂੰ।
ਤੇ ਬਾਕੀ ਇੰਨਾ ਹੀ ਹੈ, ਹੋਰ ਤਾਂ ਸਾਨੂੰ ਪਤਾ ਨਹੀਂ ਹੈ ਅੱਗੇ ਬਾਰੇ।
ਸਾਡੇ ਨਾਲ ਉਹਨਾਂ ਦੇ ਪਿਤਾ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ ਬਾਬੂ ਜੀ।
ਨਮਸਕਾਰ ਜੀ।
ਬਾਬੂ ਜੀ, ਕੀ ਨਾਮ ਸੀ ਮੁੰਡੇ ਦਾ ਜਿਹਦੀ ਡੈਥ ਹੋਈ ਹੈ ਜੀ?
ਉਹਦਾ ਨਾਮ ਸਨੀ ਸੀ।
ਅੱਛਾ ਜੀ। ਕੀ ਕਿੱਥੇ ਜਾ ਰਿਹਾ ਸੀ, ਕੀ ਗੱਲ ਸੀ ਜੀ?
ਸਨੀ। ਇਹ ਆਪਣੇ ਘਰ ਤੇ ਆ ਰਿਹਾ ਸੀ।
ਅੱਛਾ ਜੀ।
ਸਾਮਾਨ ਸਮੂਨ ਲੈ ਕੇ ਫਿਰ ਘਰ ਨੂੰ ਜਾ ਰਿਹਾ ਸੀ।
ਹੂੰ।
ਇਹ ਗੱਲਬਾਤ ਸੀ।
ਜੀ, ਜਦੋਂ ਤੁਹਾਨੂੰ ਪਤਾ ਲੱਗਦਾ ਹੈ, ਫਿਰ ਉਸ ਤੋਂ ਬਾਅਦ ਕੀ ਘਰ ਦੇ, ਜੇ ਆਪਾਂ ਮਾਹੌਲ ਦੀ ਗੱਲ ਕਰੀਏ ਕਿ ਕਿੰਨੇ ਪਰਿਵਾਰ 'ਚ ਕਿੰਨੇ ਜਣੇ ਨੇ ਉਹ?
ਉਹ ਇੱਕ ਕੁੜੀ ਔਰ ਮੁੰਡਾ।
ਹਾਂਜੀ। ਅੱਛਾ ਜੀ।
ਇਹ ਵਿਆਹ ਨੂੰ ਤਾਂ ਮੈਂ ਹੋ ਗਏ 8 ਸਾਲ।
ਕਿੰਨਾ ਕੁ ਟਾਈਮ ਹੋਇਆ ਸੀ ਵਿਆਹ ਹੋਏ ਨੂੰ ਜੀ? ਅੱਛਾ ਜੀ।
8 ਸਾਲ ਹੋ ਗਏ।
ਕੀ ਕੰਮ ਕਰਦਾ ਸੀਗਾ ਜੀ?
ਗੱਡੀ ਚਲਾਉਂਦਾ ਸੀ ਉਹ।
ਅੱਛਾ ਜੀ। ਕੀ ਹੋਇਆ ਜਦੋਂ ਉਹ ਜਾਂਦਾ ਸਕੂਟਰੀ ਤੇ, ਕਿਵੇਂ ਹਾਦਸਾ ਹੋਇਆ?
ਹੁਣ ਇਹ ਆਪਾਂ ਨੂੰ ਕੀ ਪਤਾ, ਉਹ ਮੈਂ ਤਾਂ ਉਰੇ ਬੈਠਾ, ਉਹ ਉੱਥੇ ਹੈ।
ਅੱਛਾ ਜੀ।
ਇਹ ਤਾਂ ਗੱਡੀ ਟਰੱਕ ਕੇ ਥੱਲੇ ਵੜੀ ਗਈ।
ਹੂੰ ਹੂੰ।
ਇਹ ਤਾਂ ਹਾਂ, ਦੱਸਿਆ ਸੀ, ਸਾਡੇ ਕੋਲ ਫੋਨ ਆਏ ਸੀ।
ਇਹਨਾਂ ਨੂੰ ਤਾਂ ਦੱਸਿਆ ਗਿਆ ਜੀ।
ਹਾਂ।
ਸਾਡੇ ਕੋਲ ਤਾਂ ਕਿ ਤੁਹਾਡਾ ਮੁੰਡਾ ਖਤਮ ਹੋ ਚੁੱਕਿਆ।
ਹੂੰ ਹੂੰ। ਵੀਰ, ਕੋਈ ਲਫ਼ਜ਼ ਨਹੀਂ ਸਾਡੇ ਕੋਲ ਕਹਿਣ ਨੂੰ, ਕਿਉਂਕਿ ਇੱਕ ਸੱਜੀ ਬਾਂਹ ਜਦੋਂ ਟੁੱਟ ਜਾਂਦੀ ਹੈ, ਪਹਾੜ ਟੁੱਟ ਜਾਂਦਾ।
ਹਾਂਜੀ ਵੀਰੇ, ਉਹ ਪਤਾ ਕੀ ਹੈ, ਇਹਨਾਂ ਨੇ ਅੰਦਰ ਘਰ ਲੈਤਾ ਹੋਇਆ ਸੀ ਥਲੇਸਾਂ ਕੋਲੇ, ਏਜੰਸੀ ਕੋਲੇ, ਐਵੇਂ ਦੱਸ ਰਹੇ ਉਹ 2-3 ਸਾਲ ਹੋ ਗਏ ਸਾਡੇ ਤਾਂ ਕਿਰਾਏ 'ਤੇ ਰਹਿੰਦਾ ਉਹ ਵੈਸੇ ਤਾਂ।
ਅੱਛਾ। ਹੂੰ ਹੂੰ
ਅਤੇ ਚਲੋ ਆਉਂਦਾ ਜਾਂਦਾ ਤਾਂ ਸੀਗਾ ਘਰੇ, ਉਹ ਗੱਡੀ ਚਲਾਉਂਦਾ ਸੀ ਬਲੈਰੋ ਪਿਕਅਪ ਪੱਥਰ 'ਤੇ।
ਹੂੰ ਹੂੰ
ਅਤੇ ਕੁਦਰਤੀ ਜਾ ਰਹੇ ਹੋਣਗੇ, ਹੁਣ ਦੱਸਣ 'ਚ ਤਾਂ ਇਹੀ ਆਇਆ ਵੀ ਕਹਿੰਦੇ ਵੀ ਓਵਰਟੇਕ ਕਰ ਰਹੇ ਸੀਗੇ, ਜਾਂ ਉੱਧਰੋਂ ਬੱਸ ਆਈ ਜਾਂ ਕਾਰ ਆਈ ਜਾਂ ਕੁਛ ਵੀ ਆਇਆ।
ਹੂੰ ਹੂੰ
ਅਤੇ ਉਹ ਕਦੇ ਕੁਦਰਤੀ ਜਾਂ ਤਾਂ ਕਹਿੰਦੇ ਵੀ ਖੱਡਾ ਸੀ ਅੱਗੇ, ਟਰੱਕ ਵਾਲੇ ਨੇ ਇੱਧਰ ਨੂੰ ਆਪਣੇ ਪਾਸੇ ਨੂੰ ਮੋੜਤਾ, ਡਰਾਈਵਰ ਵਾਲੇ ਪਾਸੇ ਨੂੰ, ਉਹ ਉਹਨਾਂ ਦਾ ਬੈਲੈਂਸ ਵਿਗੜ ਗਿਆ।
ਹੂੰ
ਉਹ ਬੈਲੈਂਸ ਵਿਗੜਨ ਕਰਕੇ ਜਦੋਂ ਉਹਨਾਂ ਨੇ ਐਂ ਮੋੜਿਆ ਇੱਧਰ ਨੂੰ, ਖੱਬੇ ਹੱਥ ਨੂੰ, ਸੱਜੇ ਹੱਥ ਨੂੰ ਮੋੜਿਆ, ਉਹ ਸਕੂਟਰੀ ਉਹਨਾਂ ਨੇ ਉੱਧਰ ਨੂੰ ਕਰੀ, ਉਹਦੇ ਵਿੱਚ ਕਿਸੇ ਚੀਜ਼ ਲੱਗੀ ਜਾਂ ਕਾਰਨ ਇਹ ਨਹੀਂ ਪਤਾ ਲੱਗਿਆ ਕਿ ਕਾਹ 'ਚ ਲੱਗੀ, ਕਿਵੇਂ ਉਹ ਟਾਇਰ ਥੱਲੇ ਆਏ ਨੇ।
ਹੂੰ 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 ਹੂੰ।
ਆਹ ਗੱਲ ਹੋਈ ਹੈ ਜੀ।
ਘਰ ਤੇ ਬੜਾ ਮਾਹੌਲ ਟੁੱਟ, ਪਹਾੜ ਟੁੱਟ ਜਾਂਦਾ, ਛੋਟੇ ਬੱਚੇ ਨੇ ਦੋ।
ਘਰ 'ਤੇ ਵੀਰੇ ਪਤਾ ਕੀ ਆ, ਹੁਣ ਦੋ ਦੋ ਜਵਾਕ ਨੇਗੇ, ਠੀਕ ਹੈ, ਅਤੇ ਘਰ ਵਾਲੀ ਆ ਉਹਦੀ।
ਹੂੰ
ਅਤੇ ਹੁਣ ਉਹ ਪਤਾ ਕੀ ਆ, ਤੁਹਾਨੂੰ ਪਤਾ ਹੀ ਹੈ ਜਦੋਂ ਘਰ ਵਾਲਾ ਤੁਰ ਜਾਂਦਾ ਅਗਲਾ, ਫਿਰ ਤੁਹਾਨੂੰ ਪਤਾ ਤੀਵੀਂ ਦਾ ਸਭ ਕੁਝ ਹੀ ਖਤਮ ਹੋ ਜਾਂਦਾ।
ਹੂੰ
ਹੁਣ ਜਵਾਕ ਛੋਟੇ ਨੇਗੇ, ਨਿਆਣੇ ਨੇਗੇ, ਉਹਨਾਂ ਨੂੰ ਵੀ ਤੁਹਾਨੂੰ ਪਤਾ ਸੰਭਾਲਣਾ ਬਹੁਤ ਔਖਾ।
ਹੂੰ ਹੂੰ ਹੂੰ।
ਬਾਕੀ ਤੁਹਾਨੂੰ ਪਤਾ ਮੇਰੇ ਡੈਡੀ ਨੂੰ ਵੀ ਅਧਰੰਗ ਹੋ ਰਿਹਾ ਜੀ।
ਅੱਛਾ।
ਬਾਕੀ ਹੁਣ ਇਕੱਲਾ ਮੈਂ ਹੀ ਹਾਂ ਜੀ ਇੱਥੇ ਕੰਮ ਕਰਨ ਵਾਲਾ, ਧਰਨ ਵਾਲਾ ਸਾਰਾ ਮੈਂ ਹੀ ਹਾਂ।
ਹੂੰ
ਆਹ ਚੱਕਰ ਹੈ, ਚੱਕਰ ਇਹ ਹੈ ਜੀ।
ਹੂੰ।
ਦੇਖ ਸਕਦੇ ਹੋ, ਅੱਖਾਂ ਸਾਡੀਆਂ ਵੀ ਨਮ ਹੋ ਗਈਆਂ, ਕਿਉਂਕਿ ਜਿਹੜੇ ਦੋ ਨੌਜਵਾਨਾਂ ਦਾ ਇੱਕੋ ਸਾਥ ਜਾਣਾ ਪਰਿਵਾਰ ਦੇ ਉੱਤੇ ਪਹਾੜ ਟੁੱਟਣ ਵਾਲੀ ਗੱਲ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਪਰਿਵਾਰ ਦੇ ਵਿੱਚ ਕਮਾਉਣ ਵਾਲੇ ਵੀ ਇਕੱਲੇ ਹੀ ਸਨ, ਕਿਉਂਕਿ ਦੱਸਿਆ ਜਾਂਦਾ ਹੈ ਕਿ ਗਰੀਬ ਤਬਕਾ ਹੈ, ਦਿਹਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ, ਪਰ ਹੁਣ ਮਗਰ ਮਗਰ ਰਹਿ ਗਏ ਨੇ ਛੋਟੇ ਛੋਟੇ ਬੱਚੇ ਰੋਂਦੇ ਕੁਰਲਾਉਂਦੇ। ਤੇ ਉਹਨਾਂ ਦੇ ਘਰਦਿਆਂ ਦੀ ਗੱਲ ਕਰੀ ਜਾਵੇ ਤਾਂ ਉਹਨਾਂ ਦਾ ਆਖਣਾ ਹੈ ਕਿ ਸਾਡੇ ਤੇ ਤਾਂ ਇਸ ਟਾਈਮ ਪਹਾੜ ਦੁੱਖਾਂ ਦਾ ਜਿਹੜਾ ਪਹਾੜ ਟੁੱਟ ਗਿਆ। ਕਿ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੇ ਵੀ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਇਸ ਸੰਬੰਧ ਵਿੱਚ ਜਦੋਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਟਰੱਕ ਡਰਾਈਵਰ ਸੀ, ਉਹ ਵੀ ਜਦੋਂ ਐਕਸੀਡੈਂਟ ਹੋ ਜਾਂਦਾ, ਉਸ ਤੋਂ ਬਾਅਦ ਟਰੱਕ ਨੂੰ ਖੜ੍ਹਾ ਕੇ ਉੱਥੇ ਭੱਜ ਜਾਂਦਾ ਹੈ, ਪਰ ਪੁਲਿਸ ਵੱਲੋਂ ਜਦੋਂ ਕਾਰਵਾਈ ਕੀਤੀ ਗਈ, ਟਰੱਕ ਨੂੰ ਆਪਣੇ ਅੰਡਰ ਕਸਟਡੀ ਲੈ ਲਿਆ ਹੈ ਤੇ ਅਤੇ ਡਰਾਈਵਰ ਦੀ ਭਾਲ ਜਾਰੀ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।